ਸੰਤ ਬਾਬਾ ਬਲਵੰਤ ਸਿੰਘ ਜੀ ਦੀ ਬਲੀ ਆਤਮਿਕ ਬਲ ਤੇ ਸੰਤ ਬਾਬਾ ਅਤਰ ਸਿੰਘ ਅਤਰੈ, ਤਿੰਨਾਂ ਗੁਣਾਂ ਤੋਂ ਉੱਪਰ ਉੱਠ ਖਲੋਣਾ, ਤਿੰਨਾਂ ਗੁਣਾਂ ਤੋਂ ਉੱਠ ਖਲੋਣਾ। ਤੇ ਫਿਰ ਸੰਤ ਬਾਬਾ ਈਸ਼ਰ ਸਿੰਘ ਜੀ, ਇਹਨਾਂ ਦਾ ਨਾਮ ਸੀ ਗੁਲਾਬ ਸਿੰਘ। ਉਹ ਜਿਹੜਾ ਤਿੰਨਾਂ ਗੁਣਾਂ ਤੋਂ ਉੱਪਰ ਹੈ ਉਹ ਹੈ ਸੁਗੰਧੀ, ਤੇ ਸੁਗੰਧੀ ਫਿਰ ਫੁੱਲ ਸਰਗੁਣ ਹੈ, ਸੁਗੰਧੀ ਨਿਰਗੁਣ ਹੈ। ਇਹ ਨਿਰਗੁਣ ਤੇ ਤ੍ਰੈ ਤੋਂ ਉੱਪਰ ਤੇ ਸਰਗੁਣ ਸੁਗੰਧੀ ਸਾਰੇ ਸੰਸਾਰ ਵਿੱਚ ਜਾ ਰਿਹਾ। ਸੰਤ ਬਾਬਾ ਅਤਰ ਸਿੰਘ ਜੀ ਦੇ ਸੁਗੰਧੀ ਸੰਤ ਬਾਬਾ ਈਸ਼ਰ ਸਿੰਘ ਜੀ ਦੇ ਵਿੱਚ ਦੀ ਆਈ। ਖੈਰ, ਕਥਨ ਕੀਤਾ ਗਿਆ ਹੈ, ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਜਿਵੇਂ ਹਨੇਰੇ ਦੇ ਵਿੱਚ ਲਾਲਟਨ ਜਾਂ ਬੁਝ ਜਾਵੇ ਜਾਂ ਬਹੁਤ ਮੱਧ ਮੁੱਧ, ਇਹ ਹੈ ਅਵਿਦਿਆ। ਮੈਂ ਇਹਦੀ ਵਿਆਖਿਆ ਨਹੀਂ ਕਰਾਂਗਾ। ਕੀਤਾ ਗਿਆ ਹੈ ਕਿ ਇਹਦੀ ਭਾਵਨਾ, ਮੈਂ ਪਿੱਛੇ ਭਾਵਨਾ ਤੇ ਬੋਲ ਕੇ ਆਇਆ, ਸਾਧ ਸੰਗਤ ਬਿਨਾ ਭਾ ਸਾਧ ਸੰਗਤ ਬਿਨਾ ਭਾਵਨ ਭਾਵ ਨਹੀਂ ਉਪਜੇ, ਭਾਵ ਬਿਨਾ ਭਗਤ ਨਹੀਂ ਹੋ ਹੋਏ, ਭਾਵ ਬਿਨਾ ਭਗਤ ਨਹੀਂ ਹੋ ਸਕਦਾ। ਭਾਵਨਾ ਜਿਵੇਂ ਆਯੁਰਵੈਦ ਦੇ ਵਿੱਚ ਮੈਂ ਦੋ ਤਿੰਨ ਜਗ੍ਹਾ ਭਾਵਨਾ ਦੀ ਗੱਲ, ਇਹਦੀ ਭਾਵਨਾ, ਇਹਦੀ ਭਾਵਨਾ, ਇਹਦੀ ਭਾਵਨਾ, ਆਹ ਭਾਵਨਾ, ਉਹ ਜਿਹੜੀ ਦਵਾਈ ਹੈ ਬੜੀ ਉੱਤਮ ਬਣ ਜਾਵੇਗੀ, ਬਲਿਸ਼ਟ ਬਣ ਜਾਵੇਗੀ। ਜਿਵੇਂ ਸੰਤ ਬਾਬਾ ਸੰਤ ਬਾਬਾ ਬਲਵੰਤ ਸਿੰਘ ਬਲੀ ਬਣੇ, ਤ੍ਰੇਤੇ ਯੁਗ ਜਤੇ ਕਾ ਮੈਂ ਬੋਲ ਕੇ ਜਤ ਜਤ ਇੱਥੇ ਸਾਡੇ ਤਾਂ ਘੋੜੇ ਜਿਹੜੇ ਜੁੜੇ ਹੋਣ ਉਹ ਆਲੇ ਦੁਆਲੇ ਭੱਜੇ ਫਿਰਦੇ, ਤੇ ਸਾਡੇ ਇੰਦਰੀ ਰੂਪੀ ਘੋੜੇ ਕਿੱਧਰ ਤੁਰੇ ਫਿਰਦੇ ਨੇ? ਘੋੜੇ ਇੱਕ ਪੁੱਠੇ ਪਾਸੇ ਨੂੰ ਚੱਲਦੇ, ਇੱਕ ਸਿੱਧੇ ਚੱਲਦੇ, ਇੱਕ ਖੱਬੇ ਨੂੰ, ਇੱਕ ਸੱਜੇ ਨੂੰ, ਕੋਈ ਸੌਂ ਜਾਂਦਾ ਵਾ। ਤ੍ਰੇਤੇ ਰਥ ਤਪੇ ਜਤੇ ਕਾ, ਜਿੱਤੇ ਇੰਦਰੀਆਂ ਜਦੋਂ ਇਕੱਠੇ ਭੱਜਣਗੇ ਤਾਂ ਯੋਗ ਨਾਲ ਭੱਜਣਗੇ, ਯਾਤਰਾ ਪੂਰਨ ਹੋ ਸਕਦੀ ਹੈ। ਮੈਂ ਇਹਦੀ ਵਿਆਖਿਆ ਨਹੀਂ ਕਰਾਂਗਾ। ਖੈਰ, ਸੰਤ ਮਹਾਂਪੁਰਖਾਂ ਦਾ ਜੀਵਨ ਪਾਪ ਦੋਏ ਬੀਜ ਬਣਾਇਆ, ਇਹ ਬੀਜ ਹੈ। ਇੱਕ ਮਹਾਂਪੁਰਖਾਂ ਦੀ ਮੈਂ ਕਥਾ ਬੋਲਾਂਗਾ, ਮੈਂ ਵਿਆਖਿਆ ਨਹੀਂ ਕਰਾਂਗਾ ਕਿਉਂਕਿ ਮਹਾਂਪੁਰਖਾਂ ਦਾ ਮੈਂ ਬਚਨ ਹੀ ਮੰਨਿਆ ਹੈ। ਮਹਾਂਪੁਰਖ ਸੰਤ ਬਾਬਾ ਬਲਵੰਤ ਸਿੰਘ ਜੀ ਫੱਕਰ ਬਿਰਤੀ ਵਿੱਚ ਬੈਠੇ ਸਨ, ਫੱਕਰ ਬਿਰਤ ਵਿੱਚ ਬੈਠੇ ਸਨ ਤਾਂ ਇਹ ਸ਼ਬਦ ਉਚਾਰਨ ਕੀਤਾ, ਉਹ ਪ੍ਰੇਮ ਦੇ ਨਾਲ ਧਾਰਨਾ ਪੜ੍ਹ ਲਈਏ। ਸੰਤ ਜਾਣਗੇ ਜਹਾਨੋਂ ਖਾਲੀ, ਸੰਤ ਜਾਣਗੇ ਜਹਾਨੋਂ ਖਾਲੀ, ਜਾਣਗੇ ਜਹਾਨੋਂ ਖਾਲੀ, ਜਾਣਗੇ ਖਾਲੀ।
ਸੰਤ ਮਹਾਂਪੁਰਖ ਬਿਰਾਜਮਾਨ ਹਨ। ਇਉਂ ਸੰਗਤ ਵੀ ਆ ਕੇ ਬੈਠ ਜਾਂਦੀ ਹੈ। ਸੰਤ ਮਹਾਂਪੁਰਖ ਆਪਣੀ ਮਸਤੀ ਦੇ ਵਿੱਚ, ਆਪਣੀ ਆਨੰਦਮਈ ਮੁਦਰਾ ਦੇ ਵਿੱਚ ਸੰਤ ਬਾਬਾ ਬਲਵੰਤ ਸਿੰਘ ਜੀ ਇਹ ਸ਼ਬਦ ਉਚਾਰਨ ਕਰ ਰਹੇ ਹਨ, ਸੰਤ ਜਾਣਗੇ ਜਹਾਨੋਂ ਖਾਲੀ, ਸੰਤ ਜਾਣਗੇ ਜਹਾਨੋਂ ਖਾਲੀ। ਹਰ ਰੋਜ਼ ਇਉਂ ਸ਼ਬਦ ਉਚਾਰਨ ਕਰਦੇ ਹਨ ਤੇ ਸੰਤਾਂ ਦੇ ਮੁਖਾਰਬਿੰਦ ਤੋਂ ਇਹ ਬਚਨ ਨਿਕਲਦੇ ਹਨ। ਸੰਗਤ ਨੇ ਵਿਚਾਰ ਕੀਤਾ ਵੀ ਸੰਤ ਜਹਾਨ ਤੋਂ ਖਾਲੀ ਜਾ ਸਕਦੇ? ਜਹਾਨ ਤੋਂ ਖਾਲੀ ਕੌਣ ਜਾਂਦਾ? ਕੌਣ ਜਾਂਦਾ ਹੈ? ਆਪਾਂ ਆਮ ਕਹਿੰਦੇ ਨੇ ਜਹਾਨ ਤੋਂ ਖਾਲੀ, ਤੂੰ ਤਾਂ ਖਾਲੀ ਚਲੇ ਜਾਣਾ, ਤੇਰੀ ਔਲਾਦ ਨਹੀਂ ਹੈ। ਸੰਤ ਜਹਾਨਗੇ ਜਹਾਨੋਂ ਖਾਲੀ। ਇਉਂ ਹਰ ਰੋਜ਼ ਉਹ ਬਚਨ ਉਚਾਰਨ ਕਰਦੇ ਹਨ ਤੇ ਇੱਕ ਦਿਨ ਕਈ ਜਗਿਆਸੂ ਜਿਹੜੇ ਸਨ ਹੱਥ ਜੋੜ ਕੇ ਖੜ ਗਏ ਕਿ ਮਹਾਰਾਜ ਜੀ, ਆਪ ਜੀ ਹਰ ਰੋਜ਼ ਇਹ ਬਚਨ ਉਚਾਰਨ ਕਰਦੇ ਵੀ ਸੰਤ ਜਾਣਗੇ ਜਹਾਨੋਂ ਖਾਲੀ, ਸੰਤ ਜਾਣਗੇ ਜਹਾਨੋਂ ਖਾਲੀ, ਵੀ ਆਪ ਜੀ ਜਹਾਨੋਂ ਖਾਲੀ ਕਿਵੇਂ ਜਾਣਗੇ? ਤੁਹਾਡੇ ਕੋਲ ਤਾਂ ਪਰਮ ਧਨ ਹੈ, ਨਾਮ ਰੂਪੀ ਧਨ ਹੈ, ਗਿਆਨ ਰੂਪੀ ਧਨ ਹੈ। ਸੰਤਾਂ ਨੇ ਫੇਰ ਇਉਂ ਬਚਨ ਉਚਾਰਨ ਕਰ ਦਿੱਤਾ, ਸੰਤ ਜਾਣਗੇ ਜਹਾਨੋਂ ਖਾਲੀ, ਸੰਤ ਜਾਣਗੇ ਜਹਾਨੋਂ ਖਾਲੀ, ਜਾਣਗੇ ਜਹਾਨੋਂ ਖਾਲੀ, ਜਾਣਗੇ ਜਹਾਨੋਂ ਖਾਲੀ। ਸੰਤ ਨੇ ਸ਼ਬਦ ਉਚਾਰਨ ਕੀਤਾ, ਭਾਈ ਸੰਤ ਨੇ ਜਹਾਨ ਤੋਂ ਖਾਲੀ ਜਾਣਾ ਹੈ, ਸੰਤ ਨੇ ਜਾਣਾ ਹੈ। ਤੇ ਸੰਗਤਾਂ ਨੇ ਪੁੱਛਣਾ ਕੀਤਾ ਕਿ ਮਹਾਰਾਜ ਜੀ, ਆਪ ਖਾਲੀ ਕਿਵੇਂ ਜਾ ਸਕਦੇ? ਤੇ ਗੁਰੂ ਗ੍ਰੰਥ ਸਾਹਿਬ ਦਾ ਕਥਨ ਹੈ, ਪਾਪ ਪੁੰਨ ਦੇ ਦੋਏ ਏਕ ਸਮਾਨ, ਪਾਪ ਪੁੰਨ ਦੋਏ ਏਕ ਸਮਾਨ, ਨਿਜ ਘਰ ਬਸੋ ਤਜੋ ਗੁਣ ਆਨ। ਪਾਪ ਅਤੇ ਪੁੰਨ ਇੱਕੋ ਹੀ ਹਨ।
ਇੱਕੋ ਹੀ ਹੈ। ਤੇ ਮਹਾਂਪੁਰਖਾਂ ਨੇ ਬਚਨ ਕੀਤੇ ਕਿ ਸੰਤਾਂ ਕੋਲੇ ਪੁੰਨ ਵੀ ਹੁੰਦੇ ਹਨ, ਸੰਤਾਂ ਕੋਲੇ ਪਾਪ ਵੀ ਹੁੰਦੇ। ਜੇ ਅਧਿਕ ਪਾਪ ਹੋ ਜਾਣ ਹੁਣ ਤਾਂ ਨਰਕਾਂ ਨੂੰ ਚਲੇ ਜਾਂਦਾ ਜੀਵ, ਅਧਿਕ ਪੁੰਨ ਹੋਣ ਤਾਂ ਸਵਰਗਾਂ ਨੂੰ ਚਲੇ ਜਾਂਦੇ, ਦੇਵਤੇ ਬਣ ਜਾਂਦੇ। ਪਰ ਦੇਵਤਿਆਂ ਦੇ ਗਲਾਂ ਦੇ ਵਿੱਚ ਫੁੱਲਾਂ ਦੇ ਹਾਰ ਪਾਏ ਜਾਂਦੇ ਹਨ ਤੇ ਉਹ ਜਿਤਨਾ ਚਿਰ ਉਹਨਾਂ ਦੇ ਪਾਸ ਪੁੰਨ ਜਮ੍ਹਾਂ ਹਨ ਤਾਂ ਫੁੱਲ ਖਿੜੇ ਰਹਿੰਦੇ ਹਨ। ਜੇ ਟਾਈਮ ਤੇ ਪੁੰਨ ਖਤਮ ਹੋਣ ਲੱਗ ਜਾਂਦੇ ਹਨ, ਫੁੱਲ ਮੁਰਝਾਉਣ ਲੱਗ ਜਾਂਦੇ। ਉਹਨਾਂ ਕੋਲੇ ਪੁੰਨ ਦਾ ਪੁੰਨ ਪੁੰਨ ਦਾ ਪ੍ਰਤਾਪ ਹੈ, ਸਵਰਗਾਂ ਦਾ ਸੁੱਖ ਭੋਗਦੇ ਭੋਗਦੇ ਹਨ, ਉਹਨਾਂ ਕੋਲ ਪੁੰਨ ਹੁੰਦਾ ਹੈ। ਤੇ ਜੋ ਜੀਵ ਨਰਕਾਂ ਵਿੱਚ ਜਾਂਦੇ ਹਨ ਉਹਨਾਂ ਕੋਲੇ ਪਾਪ ਹੁੰਦੇ ਹਨ। ਸਾਡਾ ਜਿਹੜਾ ਸਰੀਰ ਹੈ ਇਹ ਪਾਪ ਪੁੰਨ ਪਾਪ ਅਤੇ ਪੁੰਨ ਦੋ ਦਾ ਜੋੜ ਹੈ। ਪਾਪ ਪੁੰਨ ਦੋਏ ਬੀਜ ਬਣਾਇਆ, ਸਦ ਭੇਦ ਕਿਨੇ ਬਿਰਲੇ ਪਾਏ। ਪਾਪ ਅਤੇ ਪੁੰਨ ਦੋ ਬੀਜ ਹਨ, ਪਾਪ ਹੈ, ਦੂਸਰਾ ਹੈ ਪੁੰਨ। ਤੇ ਜਿਹੜੇ ਸੇਵਾ ਕਰਨਗੇ ਸੰਤਾਂ ਦੀ ਤੇ ਉਹ ਕੀ ਲੈ ਜਾਣਗੇ? ਉਹ ਪੁੰਨ ਲੈ ਜਾਣਗੇ। ਇੱਕ ਐਸੇ ਬ੍ਰਹਮ ਕਰਮ ਕਰਨ ਵਾਲੇ ਹਨ, ਯਾਤਰਾ ਸਾਰੇ ਕਰ ਰਹੇ ਹਨ। ਇੱਕ ਯਾਤਰਾ ਕਰੀ ਜਾ ਰਿਹਾ ਹੈ, ਚੰਗੇ ਨੂੰ ਦੇਖੀ ਜਾ ਰਿਹਾ, ਮਾੜੇ ਨੂੰ ਦੇਖੀ ਜਾ ਰਿਹਾ, ਸ਼ੁਭ ਹੈ ਅਸ਼ੁਭ ਹੈ, ਪੁੰਨ ਕਰਨ ਵਾਲਾ ਪਾਪ ਕਰਨ ਵਾਲਾ ਹੈ, ਇਸਤਰੀ ਹੈ ਪੁਰਖ ਹੈ, ਮੈਂ ਹਾਂ ਤੂੰ ਹੈ। ਕਬੀਰ ਚਲਤੀ ਕੋ ਗਾੜੀ ਕਹੋ, ਇੱਕ ਚੱਲਦਾ ਹੀ ਰਹਿੰਦਾ ਹੈ, ਚੱਲਦਾ ਹੀ ਰਹਿੰਦਾ ਹੈ, ਚੱਲਣ ਵਾਲਾ ਦੇਖਦਾ ਹੈ। ਇੱਕ ਬੰਦਾ ਕਿੰਤੂ ਪਰੰਤੂ ਕਰਦਾ ਹੈ, ਕਿਸੇ ਨੂੰ ਚੰਗਾ ਕਹਿਤਾ, ਕਿਸੇ ਨਿੰਦਿਆ ਕਰਦੀ, ਉੱਥੇ ਠਹਿਰ ਜਾਂਦਾ, ਉਹ ਉਹ ਜਗ੍ਹਾ ਠਹਿਰ ਜਾਂਦਾ ਹੈ ਤਾਂ ਸਮਝ ਲਓ ਉਹਦਾ ਕਰਮ ਕੈਸਾ ਹੈ, ਉਹ ਬ੍ਰਹਮ ਕਰਮ ਨਹੀਂ ਹੈ। ਜਿਹੜਾ ਉਹਦੇ ਚ ਲਪਾਏ ਮਾਨ ਨਹੀਂ ਹੁੰਦਾ, ਚੱਲਦਾ ਹੀ ਰਹਿੰਦਾ ਹੈ। ਚਲਤੀ ਕੋ ਗਾੜੀ ਕਹੋ ਬਣਾ, ਜਿਹੜਾ ਬਣ ਜਾਂਦਾ ਹੈ ਦੁਨੀਆ 'ਚ ਮੈਂ ਹੈਗਾ, ਮੈਂ ਕਰਮ ਕੀਤਾ ਹੈ। ਜਿਵੇਂ ਕੋਈ ਨਗਰ ਦੇ ਵਿੱਚ ਐਮ ਐਲ ਏ ਪਿੰਡ ਇਲਾਕੇ ਦਾ ਬਣ ਜਾਵੇ, ਸਰਪੰਚ ਬਣ ਜਾਵੇ, ਹੈਂ। ਮੈਂ ਕੱਲ੍ਹ ਮੇਰੇ ਪਾਸ ਸੱਜਣ ਆਇਆ, ਕਹਿਣ ਲੱਗੇ ਸਵਾਮੀ ਜੀ ਮੈਨੂੰ ਜਾਣਦੇ ਹੋ? ਮੇਰੇ ਕੋਲ ਕਦੇ ਵੀਹ ਪੱਚੀ ਸਾਲ ਪਹਿਲਾਂ ਆਇਆ ਹੋਵੇਗਾ। ਮੈਂ ਕਿਹਾ ਭਾਈ ਮੈਂ ਤਾਂ ਆਪ ਨੂੰ ਜਾਣਨ ਆਇਆ, ਮੈਂ ਤੈਨੂੰ ਜਾਣਨ ਤਾਂ ਆਇਆ ਨਹੀਂ। ਮੈਂ ਆਪ ਨੂੰ ਬੁੜੀਆਂ ਵੀ ਮੈਨੂੰ ਕਹਿੰਦੀਆਂ ਨੇ, ਆਪਣੇ ਬੀਬੀ ਬੈਠੀ ਆ, ਕੀ ਨਾਮ ਹੈ? ਸ਼ਿਵਿੰਦਰ ਕੌਰ। ਪਿਛਲੇ ਸਾਲ ਆਏ ਸੰਤ ਬਾਬਾ ਆਪਣੇ ਧੂਰਕੋਟ ਵਾਲੇ, ਵੀ ਬਾਬਾ ਧੂਰਕੋਟ ਵਾਲਿਆਂ ਨੇ ਇੰਨਾ ਵਧੀਆ ਕੀਰਤਨ ਕੀਤਾ ਵੀ ਮੈਨੂੰ ਆਨੰਦ ਆ ਗਿਆ। ਇਹ ਬੀਬੀ ਕਹਿਣ ਲੱਗੇ, ਉਹ ਅਲਗੋਜ਼ਾਂ ਦੀ ਗੱਲ ਹੋਈ, ਕਹਿਣ ਲੱਗੇ ਮੈਨੂੰ ਲਗੋਜਾ ਦੇਣਾ ਤਾਂ। ਮੈਂ ਕਿਹਾ ਤੈਨੂੰ ਲਗੋਜਾ ਬਣਾਉਣਾ ਨਹੀਂ, ਵਜਾਉਣਾ ਨਹੀਂ ਆਉਂਦਾ, ਤੂੰ ਲਗੋਜਾ ਹੀ ਆਪ। ਇਹਦੇ ਵਿੱਚ ਬਾਂਸਰੀ ਦੇ ਵਿੱਚ ਜਿਹੜੀਆਂ ਛੇ ਹੁੰਦੀਆਂ ਨੇ ਦੁਨੀਆ, ਸੁਰਾਖ। ਇਹ ਸਾਰੇ ਗਾਮਾ, ਉਹਦੇ 'ਚ ਵੀ ਸਰਗਮ। ਜਦੋਂ ਛੇ ਨੂੰ ਆਪਾਂ ਬੰਦ ਕਰ ਦਿੰਦੇ ਹਾਂ ਤੇ ਸਾ ਬਣ ਜਾਂਦੀ, ਇੱਕ ਨੂੰ ਚੁੱਕੀਏ ਰਿਆ ਰਾ ਗਾ ਮਾ, ਪੂਰੀ ਸਰਗਮ ਬਣ ਜਾਂਦੀ। ਅਗਰ ਕਿਸੇ ਨੂੰ ਵਜਾਉਣੀ ਆਵੇ ਬੰਸਰੀ ਜਾਂ ਲਗੋਜਾ ਤਾਂ ਨੱਚਣ ਵੀ ਲਾ ਦੇਵੇਗਾ, ਜੇ ਇਹਨੂੰ ਨੀਂਦ ਨਹੀਂ ਆਉਂਦੀ ਨੀਂਦ ਵੀ ਆਵੇਗੀ, ਹੱਸਣ ਵੀ ਲਾ ਦੇਵੇਗਾ, ਰੋਣ ਵੀ ਲਾ ਦੇਵੇਗਾ, ਵਜਾਉਣਾ ਆਵੇ। ਇਹ ਹੁਣ ਜਿਹੜਾ ਲਗੋਜਾ ਹੈ ਮੈਂ ਤੈਨੂੰ ਦੇ ਦੇਵਾਂ, ਇਹਨੂੰ ਲਗੋਜਾ ਵਜਾਈ ਜਾਵੇ। ਜੇ ਜਿਹੜਾ ਵਜਾਉਂਦਾ ਹੈ, ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਜੀ ਦਾ ਜਦੋਂ ਦੇ ਟਾਈਮ ਤੇ ਤੁਸੀਂ ਆਪ ਜੀ ਕੀਰਤਨ ਸੁਣਦੇ ਹੋ, ਮੈਨੂੰ ਗੱਲਾਂ ਦਾ ਤਾਂ ਬਹੁਤਾ ਕੁਝ ਆਉਂਦਾ ਨਹੀਂ ਗਾ, ਨਾ ਮੇਰਾ ਕੋਈ ਪੱਖਪਾਤ ਹੈ ਕਿਸੇ ਦੇ, ਤਾਂ ਉੱਥੇ ਐਂ ਖੜ੍ਹ ਜਾਂਦੇ ਜਦੋਂ ਸ਼ੁਰੂ ਕਰਦੇ, ਬਸ ਉਹ ਬਾਜਾ ਉਹਨਾਂ ਦੇ ਅੱਗੇ ਪਿੱਛੇ ਹੁਕਮ ਆਉਂਦਾ, ਹੱਥ ਵੀ ਇਹ ਛੱਡ ਦਿੰਦੇ ਤਾਂ ਵੀ ਬਾਜਾ ਚੱਲਦਾ। ਹੁਣ ਬਾਜਾ ਉਹਨਾਂ ਦੇ ਵੀ ਚੱਲਦਾ ਹੈ, ਬਾਜਾ ਮੇਰੇ ਵਰਗਿਆਂ ਦੇ ਵੀ ਚੱਲਦਾ ਹੈ, ਮਾਤੜਾਂ ਦਾ। ਹੁਣ ਇੱਕ ਨੂੰ ਲਗੋਜਾ ਜਿਹਨੂੰ ਵਜਾਉਣਾ ਆਉਂਦਾ ਵਾ, ਇਹ ਤਾਂ ਲਗੋਜਾ ਤਾਂ ਵੱਜੇਗਾ। ਹੁਣ ਲਗੋਜਾ ਤੈਨੂੰ ਵਜਾਈ ਜੇ ਫਿਰ ਮੈਂ ਕੀ ਕਰਾਂ? ਇਹ ਵਾਹ ਲਗੋਜਾ ਹੈ, ਇਹਨੂੰ ਬਾਂਸਰੀ ਕਹਿੰਦੇ, ਉਲਟ ਬਾਂਸੀ। ਗੁਰੂ ਗ੍ਰੰਥ ਸਾਹਿਬ 'ਚ ਬਹੁਤ ਸ਼ਬਦ ਨੇ ਉਲਟ ਬਾਂਸੀ, ਉਲਟ ਬਾਂਸੀ, ਉਲਟ ਬਾਂਸਰੀ ਵਜਾਉਣ ਲੱਗ ਜਾ ਸਾਨੂੰ। ਬਾਂਸਰੀ ਤਾਂ ਅਸੀਂ ਵਜਾਉਣੀ ਹੈ, ਘੋੜੇ ਆਪਣੀ ਮਰਜ਼ੀ ਨਾਲ ਬੈਠ ਜਾਣ, ਇੱਧਰ ਨੂੰ ਚੱਲ ਪੈਣ, ਜਤ ਨਹੀਂ ਹੈ। ਤ੍ਰੇਤੇ ਰਥ ਜਤੇ ਕਾ ਜ਼ੋਰ ਅੱਗੇ, ਫਿਰ ਜ਼ੋਰ ਆ ਜਾਵੇਗਾ, ਯਾਤਰਾ ਕਰ ਸਕਦਾ। ਇਹਦਾ ਮੈਂ ਤਾਂ ਅਰਥ ਇਹੀ ਕਰਦਾ, ਬਾਕੀ ਤੁਸੀਂ ਜਿਹੜੇ ਅਰਥ ਕਰਦੇ ਹੋਵੋਗੇ ਉਹ ਵੀ ਠੀਕ ਹੈ। ਤਾਂ ਸੰਤਾਂ ਨੇ ਕਿਹਾ ਵੀ ਜਿਹੜੇ ਸੇਵਾ ਕਰਨਗੇ ਪੁੰਨ ਲੈ ਜਾਣਗੇ, ਜਿਹੜੇ ਨਿੰਦਿਆ ਕਰਨਗੇ ਉਹ ਪਾਪ ਲੈ ਜਾਣਗੇ। ਤਾਂ ਉਹਨਾਂ ਦਾ ਬਰਮ ਕਰਮ ਨਹੀਂ, ਜਿੰਨੀ ਮਰਜ਼ੀ ਗੁਰਬਾਣੀ ਪੜ੍ਹੀ ਜਾਏ, ਜਿੰਨੀ ਵੀ ਪੜ੍ਹਨੀ ਪੜ੍ਹੀ ਜਾਏ। ਖੈਰ ਇਹ ਕਰਮ ਸਾਨੂੰ ਕਰਮ ਕਰਨਾ ਚਾਹੀਦਾ ਹੈ। ਤੇ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਬ੍ਰਹਮ ਕਰਮ ਕੀਤਾ ਤੇ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਖਲੋਏ। ਅਵਿਦਿਆ ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਵਿਵੇਕ ਕਹਿ ਲਵੋ ਅਵਿਵੇਕ, ਆੜਾ ਲਾ ਦੀ ਤੇ ਅਵਿਵੇਕ ਬਣ ਜਾਂਦਾ। ਇਹਦਾ ਵੀ ਅਰਥ ਹੀ ਅਵਿਦਿਆ ਹੈ। ਅਵਿਦਿਆ ਇਹਦਾ ਅਰਥ ਹੀ ਅਵਿਦਿਆ ਹੈ। ਇਹ ਵਿਵੇਕ ਦਾ ਅਰਥ ਹੈ ਵਿਦਿਆ ਹੀ ਹੋ ਜਾਂਦਾ ਵਿਵੇਕ। ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ, ਸਾਡਾ ਮਲੀਨ ਹੋ ਗਿਆ, ਮੱਧਮ ਹੋ ਗਿਆ, ਜਾਂ ਕਈਆਂ ਦਾ ਬੁਝ ਹੀ ਗਿਆ ਹੋਵੇਗਾ, ਤੇ ਉਹ ਤਾਂ ਠੋਕਰਾਂ ਹੀ ਖਾਵੇ। ਅਗਰ ਮਹਾਂਪੁਰਖ ਦੀਪਕ ਦੇ ਦਿੰਦੇ ਨੇ ਵਿਵੇਕ ਰੂਪੀ ਲਾਲਟਨ ਜਿਹੜੀ ਹੈ ਚੰਗੀ ਤਰ੍ਹਾਂ ਸਾਫ਼ ਕਰਕੇ ਇਹਦੇ ਨਾ ਲੱਗੀ ਹੋਵੇ ਜਾਂ ਧੂੰਆਂ ਨਾ ਲੱਗਿਆ ਹੋਵੇ ਤਾਂ ਅਸੀਂ ਯਾਤਰਾ ਕਰ ਸਕਦੇ ਹਾਂ। ਪਰ ਇਹ ਨਹੀਂ ਵੀ ਸਾਨੂੰ ਲੁਧਿਆਣੇ ਇੱਥੋਂ ਨਜ਼ਰ ਆਵੇ, ਪੰਜ ਸੱਤ ਫੁੱਟ ਦੇਖੀ ਚੱਲੋ, ਲਾਲਟਨ ਫੜ ਲਓ ਹੱਥ ਦੇ ਵਿੱਚ, ਪੰਜ ਸੱਤ ਫੁੱਟ ਦੇਖੋ, ਗਾਹਾਂ ਚੱਲ ਪਓ, ਗਾਹਾਂ ਚੱਲ ਪਓ, ਯਾਤਰਾ ਕਰ।
ਕਹਿਣ ਦਾ ਮਤਲਬ ਇਹ ਹੈ, ਇਹ ਵਿਵੇਕ ਰੂਪੀ ਦੀਪ ਆ, ਵਿਵੇਕ ਰੂਪੀ ਲਾਲਟਨ ਇਸ ਅਸਥਾਨ ਤੇ ਮਹਾਂਪੁਰਖਾਂ ਦੀ ਸੰਗਤ ਤੋਂ ਪ੍ਰਾਪਤ ਹੋਇਆ ਕਰਦੀ ਹੈ। ਇਹ ਸਰੀਰ ਪਾਪ ਤੇ ਪੁੰਨ ਦਾ ਦੋਹਾਂ ਦਾ ਜੋੜ ਹੈ ਤੇ ਕੋਈ ਸੇਵਾ ਕਰ ਗਿਆ ਤਾਂ ਇੱਥੋਂ ਪੁੰਨ ਲੈ ਜਾਵੇਗਾ। ਜੇ ਕੋਈ ਮਾੜੀਆਂ ਗੱਲਾਂ ਪਕੜਦਾ ਹੈ, ਕਿਸੇ ਦੀ ਨਿੰਦਿਆ ਕਰਦਾ ਹੈ, ਵਿਕਾਰ ਨਾਲ ਦੇਖਦਾ ਹੈ, ਤਾਂ ਸਮਝ ਲਓ ਉਹ ਇੱਥੋਂ ਪਾਪ ਲੈ ਜਾਂਦਾ ਹੈ। ਤੁਸੀਂ ਪੁੰਨ ਲਿਜਾਣਾ ਤੁਹਾਡੀ ਆਪਣੇ ਹੱਥ ਵਿੱਚ। ਗੁਰਬਾਣੀ ਨੇ ਕੁਝ ਨਹੀਂ ਕਹਿਣਾ। ਗੁਰਬਾਣੀ ਤਾਂ ਜਿਵੇਂ ਇੱਕ ਦੀਵਾ ਪ੍ਰਕਾਸ਼ ਦੇ ਰਿਹਾ, ਪ੍ਰਕਾਸ਼ ਦੇ ਰਹੀ ਹੈ। ਇਹਦੇ ਥੱਲੇ ਕੋਈ ਇੱਥੇ ਬੈਠਾ ਤਾਸ਼ ਖੇਲੀ ਜਾਵੇ, ਇੱਥੇ ਬੈਠਾ ਕੋਈ ਜੂਆ ਖੇਡੀ।